Waheguru ji ਕਾ ਖਾਲਸਾ, waheguru ji ਕੀ ਫਤਿਹ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਬਾਰ ਵਿੱਚ ਇੱਕ ਸ਼ਰਧਾਲੂ, ਜਿਸ ਦਾ ਨਾਂ ਗੁਰਮੁਖ ਸੀ, ਉਹ ਹਾਜ਼ਰ ਹੋਇਆ ਤੇ ਆ ਕੇ ਗੁਰੂ ਸਾਹਿਬ ਜੀ ਅੱਗੇ ਪ੍ਰਾਰਥਨਾ ਕਰਨ ਲੱਗਾ, ਹੇ ਗੁਰੂਦੇਵ, ਮੈਂ ਆਪ ਜੀ ਦੁਆਰਾ ਰਚਿਤ ਸੁਖਮਨੀ ਸਾਹਿਬ ਨਿੱਤਿ ਪ੍ਰਤੀ ਪੜ੍ਹਦਾ ਹਾਂ। ਮੈਨੂੰ ਇਸ ਰਚਨਾ ਦੇ ਪੜ੍ਹਨ ਉੱਤੇ ਬਹੁਤ ਆਨੰਦ ਪ੍ਰਾਪਤ ਹੁੰਦਾ ਏ, ਪਰ ਮੇਰੇ ਦਿਲ ਵਿੱਚ ਇੱਕ ਇੱਛਾ ਨੇ ਜਨਮ ਲਿਆ ਏ ਕਿ ਮੈਂ ਉਸ ਵਿਸ਼ੇਸ਼ ਵਿਅਕਤੀ ਦੇ ਦਰਸ਼ਨ ਕਰਾਂ ਜਿਸ ਦੀ ਵਡਿਆਈ ਤੁਸੀਂ ਬ੍ਰਹਮ ਗਿਆਨੀ ਦੇ ਰੂਪ ਵਿੱਚ ਕੀਤੀ ਏ। ਗੁਰੂ ਸਾਹਿਬ ਜੀ ਇਹ ਸਿੱਖ ਉੱਤੇ ਖੁਸ਼ ਹੋ ਕੇ ਕਹਿਣ ਲੱਗੇ, ਤੁਹਾਡੀ ਇੱਛਾ ਜ਼ਰੂਰ ਪੂਰੀ ਕੀਤੀ ਜਾਵੇਗੀ। ਉਹਨਾਂ ਨੇ ਇੱਕ ਪਤਾ ਦੱਸਿਆ ਤੇ ਕਿਹਾ ਕਿ ਤੁਸੀਂ ਨਾ ਜ਼ਿਲ੍ਹਾ ਜੇਹਲਮ, ਜੋ ਕਿ ਪੱਛਮ ਵਾਲਾ ਪੰਜਾਬ ਆ, ਦੇ ਭਾਈ ਭਿਖਾਰੀ ਨਾਮਕ ਸਿੱਖ ਦੇ ਘਰ ਚਲੇ ਜਾਓ, ਉੱਥੇ ਤੁਹਾਡੇ ਮਨ ਦੀ ਇੱਛਾ ਪੂਰੀ ਹੋ ਜਾਵੇਗੀ। ਗੁਰਮੁਖ ਸਿੰਘ ਜੀ ਖੋਜ ਕਰਦੇ ਕਰਦੇ ਭਾਈ ਭਿਖਾਰੀ ਦੇ ਘਰ ਪੁੱਜੇ। ਜਿਸ ਸਮੇਂ ਭਾਈ ਗੁਰਮੁਖ ਸਿੰਘ ਜੀ ਭਾਈ ਭਿਖਾਰੀ ਦੇ ਘਰ ਆਏ, ਉਸ ਸਮੇਂ ਭਾਈ ਭਿਖਾਰੀ ਦੇ ਮੁੰਡੇ ਦੇ ਸ਼ੁਭ ਵਿਆਹ ਦੀ ਬੜੀ ਧੂਮ-ਧਾਮ ਨਾਲ ਤਿਆਰੀਆਂ ਹੋ ਰਹੀਆਂ ਸਨ। ਆਪ ਜੀ ਭਾਈ ਭਿਖਾਰੀ ਜੀ ਦੇ ਕਕਸ਼ ਵਿੱਚ ਉਹਨਾਂ ਨੂੰ ਮਿਲਣ ਪੁੱਜੇ, ਪਰ ਭਾਈ ਜੀ ਇੱਕ ਵਿਸ਼ੇਸ਼ ਕੱਪੜੇ ਦੀ ਸਿਲਾਈ ਵਿੱਚ ਵਿਅਸਤ ਸਨ। ਭਾਈ ਭਿਖਾਰੀ ਜੀ ਨੇ ਉਹਨਾਂ ਦਾ ਹਾਰਦਿਕ ਸਵਾਗਤ ਕੀਤਾ ਤੇ ਆਪਣੇ ਕੋਲ ਬੜੇ ਪ੍ਰੇਮ ਵੱਲੋਂ ਬਿਠਾ ਲਿਆ। ਗੁਰਮੁਖ ਸਿੰਘ ਜੀ ਨੂੰ ਬਹੁਤ ਹੈਰਾਨੀ ਹੋਈ ਤੇ ਪੁੱਛ ਬੈਠੇ, ਇਹ ਤੁਸੀਂ ਕੀ ਸਿਲ ਰਹੇ ਹੋ? ਜੋ ਇਹ ਸ਼ੁਭ ਕੰਮ ਹੋ ਰਹੇ ਨੇ, ਕੀ ਇਹਦੇ ਵਿੱਚ ਅਤਿ ਜ਼ਰੂਰੀ ਹੈ? ਜਵਾਬ ਵਿੱਚ ਭਾਈ ਭਿਖਾਰੀ ਜੀ ਨੇ ਕਿਹਾ, ਤੁਸੀਂ ਸਭ ਜਾਣ ਜਾਵੋਗੇ, ਜਲਦੀ ਹੀ ਇਸ ਕੱਪੜੇ ਦੀ ਲੋੜ ਪੈਣ ਵਾਲੀ ਏ। ਇਸ ਵਾਰਤਾਲਾਪ ਦੇ ਬਾਅਦ ਭਾਈ ਭਿਖਾਰੀ ਜੀ ਦੇ ਪੁੱਤਰ ਦੀ ਬਰਾਤ ਉਸ ਦੇ ਕੁੜਮਾਂ ਦੇ ਘਰ ਪਹੁੰਚ ਗਈ ਤੇ ਬਹੁਤ ਹੀ ਧੂਮ-ਧਾਮ ਨਾਲ ਵਿਆਹ ਸੰਪੰਨ ਹੋਇਆ। ਵਹੁਟੀ ਨੂੰ ਲੈ ਕੇ ਘਰ ਪਰਤ ਆਏ। ਜਿਵੇਂ ਹੀ ਲੋਕ ਵਧਾਈਆਂ ਦੇਣ ਲਈ ਇਕੱਠੇ ਹੋਏ, ਉਸੇ ਸਮੇਂ ਪਿੰਡ ਉੱਤੇ ਡਾਕੂਆਂ ਨੇ ਹਮਲਾ ਕਰ ਦਿੱਤਾ। ਪਿੰਡ ਦੇ ਲੋਕ ਇਕੱਠੇ ਹੋ ਕੇ ਡਾਕੂਆਂ ਨਾਲ ਲੋਹਾ ਲੈਣ ਲੱਗੇ ਤੇ ਡਾਕੂਆਂ ਨਾਲ ਲੋਹਾ ਲੈਣ ਵਾਲੇ ਯੋਧਿਆਂ ਵਿੱਚ ਦੁਲਹਾ ਵੀ ਸੀ, ਜੋ ਕਿ ਭਾਈ ਭਿਖਾਰੀ ਦਾ ਬੇਟਾ ਸੀ। ਉਹ ਵੀ ਡਾਕੂਆਂ ਦਾ ਸਾਹਮਣਾ ਕਰਨ ਲਈ ਪਹੁੰਚ ਗਿਆ ਤੇ ਅਚਾਨਕ ਮੁਕਾਬਲਾ ਕਰਦੇ ਸਮੇਂ ਡਾਕੂਆਂ ਦੀ ਗੋਲੀ ਭਾਈ ਭਿਖਾਰੀ ਦੇ ਬੇਟੇ ਨੂੰ ਲੱਗੀ, ਜੋ ਅੱਜ ਹੀ ਨਵੀਂ ਦੁਲਹਨ ਦੇ ਨਾਲ ਵਿਆਹ ਕਰਕੇ ਘਰ ਆਇਆ ਸੀ, ਤੇ ਗੋਲੀ ਲੱਗਣ ਨਾਲ ਉਹ ਵੀਰ ਗਤੀ ਨੂੰ ਪ੍ਰਾਪਤ ਹੋ ਗਿਆ। ਇਹ ਦੁਖਦ ਘਟਨਾ ਨਾਲ ਸਾਰੇ ਘਰ ਉੱਤੇ, ਸਾਰੇ ਪਿੰਡ ਵਿੱਚ ਸੋਗ ਛਾ ਗਿਆ। ਪਰ ਭਾਈ ਭਿਖਾਰੀ ਜੀ ਦੇ ਚਿਹਰੇ ਉੱਤੇ ਨਿਰਾਸ਼ਾ ਦਾ ਕੋਈ ਚਿੰਨ੍ਹ ਤੱਕ ਨਹੀਂ ਸੀ।
ਉਹਨਾਂ ਨੇ ਵੱਡੇ ਸਹਿਜ ਭਾਵ ਵਜੋਂ ਆਪਣੇ ਹੱਥਾਂ ਨਾਲ ਸਿਲਿਆ ਹੋਇਆ ਕੱਪੜਾ ਕੱਢਿਆ ਤੇ ਉਹਨੂੰ ਬੇਟੇ ਦੇ ਕਫਨ ਦੇ ਰੂਪ ਵਿੱਚ ਪ੍ਰਯੋਗ ਕੀਤਾ ਤੇ ਬਹੁਤ ਧੀਰਜ ਵੱਲੋਂ ਆਪਣੇ ਹੱਥਾਂ ਨਾਲ ਬੇਟੇ ਦਾ ਅੰਤਮ ਸੰਸਕਾਰ ਕਰ ਦਿੱਤਾ। ਤਦ ਹੈਰਾਨੀ ਨਾਲ ਗੁਰਮੁਖ ਸਿੰਘ ਨੇ ਪੁੱਛਿਆ, ਜਦੋਂ ਤੁਹਾਨੂੰ ਪਤਾ ਸੀ ਕਿ ਤੁਹਾਡੇ ਬੇਟੇ ਨੇ ਮਰ ਜਾਣਾ ਹੈ ਤਾਂ ਤੁਸੀਂ ਉਸ ਦਾ ਵਿਆਹ ਹੀ ਕਿਉਂ ਰਚਿਆ? ਇਹਦੇ ਜਵਾਬ ਵਿੱਚ ਭਾਈ ਭਿਖਾਰੀ ਨੇ ਕਿਹਾ, ਇਹ ਵਿਆਹ ਮੇਰੇ ਇਸ ਬੇਟੇ ਦੇ ਸੰਜੋਗ ਵਿੱਚ ਸੀ, ਇਸ ਲਈ ਇਸ ਕੰਨਿਆ ਦੇ ਨਾਲ ਵਿਆਹ ਕਰਨ ਲਈ ਹੀ ਉਸਨੇ ਮੇਰੇ ਘਰ ਜਨਮ ਲਿਆ ਸੀ, ਕਿਉਂਕਿ ਇਸ ਦੇ ਪਿਛਲੇ ਜਨਮ ਵਿੱਚ ਇਸ ਦੀ ਇੱਛਾ ਇਸ ਕੰਨਿਆ ਨਾਲ, ਇਸ ਲੜਕੀ ਨਾਲ ਵਿਆਹ ਕਰਨ ਦੀ ਸੀ, ਪਰ ਉਸ ਸਮੇਂ ਇਹ ਸੰਨਿਆਸੀ ਯੋਗ ਆਸ਼ਰਮ ਵਿੱਚ ਸੀ, ਇਸ ਲਈ ਅਜਿਹਾ ਸੰਭਵ ਨਹੀਂ ਸੀ ਹੋਇਆ। ਤਾਂ ਵੀ ਇਸ ਦੀ ਭਗਤੀ ਸੰਪੂਰਨ ਹੋ ਗਈ, ਪਰ ਇਸ ਨੂੰ ਮੁਕਤੀ ਪ੍ਰਾਪਤ ਨਹੀਂ ਹੋਈ, ਕਿਉਂਕਿ ਇਸ ਦੇ ਮਨ ਵਿੱਚ ਇੱਕ ਤ੍ਰਿਸ਼ਨਾ ਰਹਿ ਗਈ ਸੀ ਕਿ ਮੈਂ ਇਸ ਕੁੜੀ ਨੂੰ ਕਿਸ ਤਰ੍ਹਾਂ ਪ੍ਰਾਪਤ ਕਰਾਂ। ਤੇ ਇਹ ਸੰਖੇਪ ਜਵਾਬ ਸੁਣ ਕੇ ਭਾਈ ਗੁਰਮੁਖ ਸਿੰਘ ਜੀ ਦੇ ਸ਼ੰਕੇ ਨਿਵਰਤ ਨਹੀਂ ਹੋਏ। ਉਸਨੇ ਫਿਰ ਭਾਈ ਜੀ ਨੂੰ ਪ੍ਰਾਰਥਨਾ ਕੀਤੀ, ਕਿਰਪਾ ਕਰਕੇ ਮੈਨੂੰ ਵਿਸਥਾਰ ਪੂਰਵਕ ਸੁਣਾਓ। ਇਸ ਉੱਤੇ ਭਾਈ ਭਿਖਾਰੀ ਜੀ ਨੇ ਉਹ ਸਾਰਾ ਬਿਰਤਾਂਤ ਇਸ ਪ੍ਰਕਾਰ ਸੁਣਾਇਆ ਕਿ ਮੇਰੇ ਇਸ ਬੇਟੇ ਨੇ ਆਪਣੇ ਪਿਛਲੇ ਜਨਮ ਵਿੱਚ ਇੱਕ ਕੁਲੀਨ ਬਹੁਤ ਉੱਚੇ ਪਰਿਵਾਰ ਵਿੱਚ ਜਨਮ ਲਿਆ ਸੀ। ਇਸ ਨੂੰ ਕਿਸੇ ਕਾਰਨ ਯੁਵਾ ਅਵਸਥਾ ਵਿੱਚ ਹੀ ਸੰਸਾਰ ਵੱਲੋਂ ਵਿਰਾਗ ਹੋ ਗਿਆ ਤੇ ਇਸ ਨੇ ਸੰਨਿਆਸ ਲੈ ਲਿਆ। ਇੱਕ ਕੁਟੀਆ ਬਣਾ ਕੇ ਵਣਾਂ ਵਿੱਚ ਆਪਣੀ ਆਰਾਧਨਾ ਕਰਨ ਲੱਗਾ, ਆਪਣੀ ਭਗਤੀ ਕਰਨ ਲੱਗਾ। ਪਰ ਜੀਵਨ ਜੀਣ ਲਈ ਇਹ ਕਦੇ-ਕਦੇ ਪਿੰਡ ਦਿਹਾਤਾਂ ਵਿੱਚ ਆਉਂਦਾ ਤੇ ਭਿਕਸ਼ਾ ਮੰਗ ਕੇ ਢਿੱਡ ਦੀ ਅੱਗ ਬੁਝਾ ਲੈਂਦਾ। ਕੁਝ ਦਿਨ ਇਸ ਤਰ੍ਹਾਂ ਹੀ ਬਤੀਤ ਹੋ ਗਏ, ਪਰ ਇੱਕ ਦਿਨ ਇਸ ਜਵਾਨ ਨੂੰ ਕਿਸੇ ਨੇ ਵੀ ਭਿਕਸ਼ਾ ਨਹੀਂ ਦਿੱਤੀ। ਇਹ ਤੰਦਰੁਸਤ ਜਵਾਨ ਨੂੰ ਕੋਈ ਸਹਿਜ ਵਿੱਚ ਭਿਕਸ਼ਾ ਨਹੀਂ ਸੀ ਦਿੰਦਾ। ਜਦੋਂ ਵੀ ਇਹ ਮੰਗਣ ਜਾਂਦਾ ਸੀ ਤਾਂ ਲੋਕੀ ਕਹਿੰਦੇ ਸੀ, ਤੂੰ ਜਵਾਨ ਜਹਾਨ ਏ, ਕੁਛ ਕੰਮ ਕਰਕੇ ਕਿਉਂ ਨਹੀਂ ਕਮਾਉਂਦਾ? ਤੇ ਇਸ ਲਈ ਇਸ ਨੂੰ ਸਹਿਜੇ ਭਾਵ ਨਾਲ ਭਿੱਖਿਆ ਨਹੀਂ ਸੀ ਮਿਲਦੀ। ਅਖੀਰ ਵਿੱਚ ਉਹ ਇੱਕ ਘਰ ਵਿੱਚ ਅੱਪੜਿਆ। ਉੱਥੇ ਇੱਕ ਮੁਟਿਆਰ ਨੇ ਬੜੇ ਆਦਰ ਭਾਵ ਨਾਲ ਇਸ ਨੂੰ ਬਿਠਾਇਆ ਤੇ ਭੋਜਨ ਕਰਾਇਆ। ਅਸਲ ਵਿੱਚ ਉਹ ਮੁਟਿਆਰ ਇਸ ਜਵਾਨ ਦੇ ਤੇਜਸਵੀ ਮੁਖ ਮੰਡਲ ਤੋਂ ਬਹੁਤ ਪ੍ਰਭਾਵਿਤ ਹੋਈ ਸੀ, ਕਿਉਂਕਿ ਇਸ ਛੋਟੀ ਉਮਰ ਵਿੱਚ ਇਸ ਜਵਾਨ ਨੇ ਬਹੁਤ ਜ਼ਿਆਦੀਆਂ ਪ੍ਰਾਪਤੀਆਂ ਕਰ ਲਈਆਂ ਸਨ ਅਤੇ ਇਸ ਦਾ ਚਿਹਰਾ ਕਿਸੇ ਅਗਿਆਤ ਤੇਜ ਵੱਲੋਂ ਦਹਿਕਣ ਲੱਗਿਆ ਸੀ। ਇਸ ਪ੍ਰਕਾਰ ਦਿਨ ਬਤੀਤ ਹੋਣ ਲੱਗੇ। ਜਦੋਂ ਕਦੇ ਇਸ ਜਵਾਨ ਨੂੰ ਕਿਤੇ ਵੀ ਭਿੱਖਿਆ ਨਹੀਂ ਮਿਲਦੀ ਤਾਂ ਉਹ ਮੁਟਿਆਰ ਦੇ ਇੱਥੇ ਚਲਾ ਜਾਂਦਾ ਤੇ ਮੁਟਿਆਰ ਬੜੇ ਪਿਆਰ ਨਾਲ ਇਸ ਸੰਨਿਆਸੀ ਜਵਾਨ ਨੂੰ ਭੋਜਨ ਕਰਾਂਦੀ ਤੇ ਸੇਵਾ ਕਰਦੀ। ਭੋਜਨ ਉਪਰੰਤ ਇਹ ਤੇਜਸਵੀ ਵਾਪਸ ਆਪਣੀ ਕੁਟੀਆ ਵਿੱਚ ਪਰਤ ਜਾਂਦਾ ਤੇ ਇਹ ਕਰਮ ਬਹੁਤ ਦਿਨ ਚੱਲਦਾ ਰਿਹਾ ਤੇ ਇਹਨਾਂ ਦਿਨਾਂ ਵਿੱਚ ਦੋਨਾਂ ਨੂੰ ਆਪਸ ਵਿੱਚ ਲਗਾਵ ਹੋ ਗਿਆ।
ਇਹ ਤਪਸਵੀ ਬਹੁਤ ਕੋਸ਼ਿਸ਼ ਕਰਨ ਉੱਤੇ ਵੀ ਆਪਣੇ ਆਪ ਨੂੰ ਇਸ ਬੰਧਨ ਵੱਲੋਂ ਆਜ਼ਾਦ ਨਹੀਂ ਕਰ ਪਾਇਆ। ਬਸ ਇਸ ਲਗਾਵ ਨੇ ਇਹ ਇੱਛਾ ਨੂੰ ਜਨਮ ਦਿੱਤਾ ਕਿ ਕਾਸ਼ ਅਸੀਂ ਗ੍ਰਸਤੀ ਹੁੰਦੇ। ਉਦੋਂ ਇਹ ਜਵਾਨ ਤਪਸਵੀ ਦੀ ਭਗਤੀ ਸੰਪੂਰਨ ਹੋ ਗਈ। ਇਸ ਨੇ ਆਪਣਾ ਸਰੀਰ ਤਿਆਗ ਦਿੱਤਾ, ਪਰ ਮਨ ਵਿੱਚ ਵਸੀ ਇੱਛਾ ਨੇ ਇਸ ਨੂੰ ਪੁਨਰ ਜਨਮ ਲੈਣ ਉੱਤੇ ਮਜਬੂਰ ਕੀਤਾ। ਹੁਣ ਇਸ ਨੇ ਮੇਰੇ ਬੇਟੇ ਦੇ ਰੂਪ ਵਿੱਚ ਜਨਮ ਲੈ ਕੇ ਉਹ ਸੰਨਿਆਸੀ ਨੇ ਉਹ ਮੁਟਿਆਰ ਦਾ ਵਰਣ ਕੀਤਾ ਹੈ ਜੋ ਇਸ ਨੂੰ ਭੋਜਨ ਕਰਾਂਦੀ ਸੀ। ਉਸ ਮੁਟਿਆਰ ਨਾਲ ਵਿਆਹ ਕਰਵਾਇਆ ਸੀ। ਅਸਲ ਵਿੱਚ ਇਸ ਦੀ ਭਗਤੀ ਸੰਪੂਰਨ ਸੀ, ਕੇਵਲ ਫਿਰ ਜਨਮ ਇੱਕ ਛੋਟੀ ਜਿਹੀ ਤ੍ਰਿਸ਼ਨਾ ਦੇ ਕਾਰਨ ਹੋਇਆ ਸੀ। ਸੋ ਅੱਜ ਉਹ ਤ੍ਰਿਸ਼ਨਾ ਪੂਰੀ ਹੋ ਗਈ। ਇਸ ਪ੍ਰਕਾਰ ਉਹ ਤਪਸਵੀ ਜਵਾਨ ਮੇਰੇ ਬੇਟੇ ਦੇ ਰੂਪ ਵਿੱਚ ਬੈਕੁੰਠ ਨੂੰ ਜਾ ਰਿਹਾ ਹੈ। ਇਸ ਲਈ ਮੈਨੂੰ ਕਿਸੇ ਪ੍ਰਕਾਰ ਦਾ ਸੋਗ ਹੋ ਹੀ ਨਹੀਂ ਸਕਦਾ। ਮੈਂ ਇਸ ਪ੍ਰਕਾਰ ਵੱਲੋਂ ਸੰਤੁਸ਼ਟ ਹਾਂ। ਇਹ ਬਿਰਤਾਂਤ ਸੁਣ ਕੇ ਉਹ ਸ਼ਰਧਾਲੂ ਸਿੱਖ ਗੁਰਮੁਖ ਸਿੰਘ ਦੀ ਸ਼ੰਕਾ ਨਿਵਰਤ ਹੋ ਗਈ। ਉਹ ਜਾਣ ਗਿਆ ਕਿ ਬ੍ਰਹਮ ਗਿਆਨੀ ਹਰ ਸਮਾਂ ਪ੍ਰਭੂ ਰੰਗ ਵਿੱਚ ਰੰਗੇ ਰਹਿੰਦੇ ਹਨ। ਉਹਨਾਂ ਨੂੰ ਕੋਈ ਸੁੱਖ ਦੁੱਖ ਨਹੀਂ ਹੁੰਦਾ। ਉਹਨਾਂ ਲਈ ਮਿੱਟੀ ਤੇ ਸੋਨਾ ਇੱਕ ਸਮਾਨ ਹੈ। ਇਹਨਾਂ ਦਾ ਵੈਰੀ ਤੇ ਮਿੱਤਰ ਕੋਈ ਨਹੀਂ ਹੁੰਦਾ। ਅੰਤ ਇਹ ਲੋਕ ਗ੍ਰਸਤ ਵਿੱਚ ਰਹਿੰਦੇ ਹੋਏ ਵੀ ਮਨ ਦੇ ਪੱਕੇ ਵੈਰਾਗੀ ਹੁੰਦੇ ਹਨ ਤੇ ਪ੍ਰਭੂ ਲੀਲਾ ਵਿੱਚ ਹੀ ਇਹਨਾਂ ਦੀ ਖੁਸ਼ੀ ਹੁੰਦੀ ਹੈ। ਇਹ ਪ੍ਰਭੂ ਦੇ ਕੰਮਾਂ ਵਿੱਚ ਕੋਈ ਦਖਲ ਨਹੀਂ ਦਿੰਦੇ। ਇਹ waheguru ji ਦੀ ਮਰਜ਼ੀ ਵਿੱਚ ਰਹਿੰਦੇ ਹਨ। Waheguru ji ਕਾ ਖਾਲਸਾ, waheguru ji ਕੀ ਫਤਿਹ।